ਸਮਝ ਤੇ ਮਿਲ ਗਈ ਹੈ ਪਤਾ ਤੇ ਚੱਲ ਗਿਆ ਪਰ ਕਰਦਾ ਕੱਖ ਨਹੀਂ ਪਿਆ ਪਤਾ ਤੇ ਇਹ ਚੱਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਅੱਧੀ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ 'ਚ ਜੇ ਮੈਂ ਇੱਕ ਘੰਟਾ ਕਿਸੇ ਵਕਤ ਵੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਏ ਨਿਖੋਟੇ अर्धन अमृत वेले वत्ते का बेज बडी बख्शीश ईरानी सूफी संत शेख सदी साहब दा कहना है दुआ कुन बा शब्द चो गदाया सोज अगर मैं कुनी बादशाह ही भरोसे ऐ बंदे जे तू दिन दे समय सारा दिन ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੀ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਣ ਰਹੋਦੇ ਪਿੱਟਦੇ ਹੋ ਜੀ ਕੁਰਲਾਂਦੇ ਹੋ ਜਣ ਗਏ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਜਿਸ ਨੂੰ ਬਖਸ਼ੇ ਜਿਵਤ ਸਾਲ ਨਾਨਕ ਪਾਤਸ਼ਾਹੀ ਬਾਦ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਤਾਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮੰਧੀ ਸਾਧਨਾ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਸਭ ਕਰਮ ਕਾਂਡੇ ਜਿਹਦੇ ਵਿੱਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਕਰਮ ਕਮ ਉਹ ਹਵਾ ਚ ਉੱਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿੰਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉੱਡ ਗਿਆ ਉਹ ਬਾਤ ਜਿੰਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ। ਅਗਰ ਠੀਕ ਹੋ ਸਕਦਾ ਹੈ। ਤੋ ਗੁਸਤਾਖੀ ਮਾਫ ਮੈਂ ਐਸੇ ਹੀ ਸ਼ਰੈਣੀ ਚਾ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ। 18-18 ਘੰਟੇ ਪਾਠ ਉਹ ਕਰ ਰਹੇ ਨੇ। ਚਾਰ-ਚਾਰ ਤਿੰਨ ਤਿੰਨ ਅਖੰਡ ਪਾਠਾਂ 'ਚ ਡਿਊਟੀ। 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ। 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ। 40 ਸਾਲ ਪਹਿਲੇ ਹੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾਮੂਰਖ ਆਉਂਦੇ ਸਨ ਅੱਜ ਵੀ ਮਹਾਮੂਰਖ ਕੁਝ ਵੀ ਨਹੀਂ ਕੁਝ ਵੀ ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਤਿ ਕਹਾਲੇ ਧਰਮ ਦੀ ਸਾਧਨਾ ਧੁਨ ਦੇ ਚ ਧਿਆਨ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਤੁਨਵੇਂ ਧਿਆਨ ਕੋਈ ਕਹੇਗਾ ਮੂਰਤੀ ਚ ਧਿਆਨ ਦੇਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਤੁਨਵੇਂ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆਪਣੀਆਂ ਆਪਣੀਆਂ ਪਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਕਸੋਟੀ ਤੇ ਪੂਰੀ ਨਹੀਂ ਉਤਰਦੀ ਫਿਰ ਮਰਥਾ ਕਿਹੜੀ ਗੱਲ ਦਾ ਟੇਕ ਦੇ ਪਾਇਓ ਗੁਰਗੰਨ ਸਾਹਿਬ ਸਿਰਫ ਸਿਰ ਸੁਕਾਣਾ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਪਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਅਸੀਸ ਨਹੀਂ ਵਾਹੀਏ ਕੀ ਆਥੀ ਇਹ ਜਾਂ ਰਿਦੇ ਕੋ ਸੁਧ ਦੇ ਜਾਏ ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੀ ਪ੍ਰਕਰਮਾ ਵੀ ਕਰੇ ਉਹਦੀ ਮੁੱਠੀ ਚਾਪੀ ਵੀ ਕਰੇ ਤੇ ਪਿਤਾ ਕਹਿ ਰਹੇ ਪੁੱਤਰ ਜਰਾ ਇੱਕ ਗਲਾਸ ਪਾਣੀ ਦਿਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੋ ਆਪ ਕਰ ਆਗਿਆ ਨਹੀਂ ਮੰਨਨੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਏ ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ ਹੁਕਮ ਮੰਨਣ ਨਾਲ ਅਰ ਮਨੋਕ ਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ ਹੁਕਮ ਚੱਲੇ ਚਲੋ ਤੋ ਹੁਕਮ ਹੋ ਉਹ ਹੁਕਮਰਾਨ ਹੋਵੇਂਗਾ ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਹਿਲੇ ਹੁਕਮ ਮੰਨੇ ਹੋਵੇ ਪਰਵਾਣ ਤਾਂ ਖਸਮੇ ਕਾ ਮੇਲ ਪਾਏ ਸੀ ਹੁਕਮਰਾਨਾਂ ਦੀ ਤਰ੍ਹਾਂ ਅਗਰ ਤੋ ਗੁਰਦੁਆਰੇ ਆਇਆ ਖਾਲੀ ਆਏਗਾ ਖਾਲੀ ਚਲਾ ਜਾਏ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧੋਨ ਦੇ ਚ ਧਿਆਨ ਜੋੜਨਾ ਇਸ ਨੂੰ ਕਹਿੰਦੇ ਨੇ ਜਗਿਆ ਸੁ ਜਾਗ ਪਿਆ ਸਮਝ ਆ ਗਈ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ ਧੋਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਏ ਕਿਨੇ ਸਫਲਤਾ ਪ੍ਰਭੂ ਦੇ ਹੱਥੇ ਚ ਕਰਮ ਸਾਡੇ ਕੋਲ ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬੋਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ ਪਰਮਾਤਮਾ ਦੀ ਚਿੰਤਾ ਤੂੰ ਨਾ ਕਰ ਇਸ ਵਾਸਤੇ ਸਾਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ फल दी इच्छा तू रखी तो फल नाल जुड़ਿਆ ਰਹੇਗਾ ਕੀਰਤਨ ਨਾਲ ਨਹੀਂ ਜੁੜ ਸਕੇਗਾ फल दी इच्छा तू रखी ਵਾਹਿਗੁਰੂ ਮੰਤਰ ਦੇ ਜਪ ਨਾਲ ਤੋਂ ਨਹੀਂ ਜੁੜ ਸਕੇਗਾ ਫਲ ਨਾਲ ਜੁੜਿਆ ਇਸ ਵਾਸਤੇ तमाम महापुरुषਾਂ ਨੇ ਕਿਹਾ ਹੈ फल ਦੀ ਇੱਛਾ ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜਨੇ ਅਜ ਤੇ ਬੀਜ ਪਏ ਬੋਂਦੇ ਆ ਫਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅਜ ਬੋਈਏ 5-6 ਮਹੀਨੇ ਬਾਅਦ ਫਲੀ ਬਹੁਤ ਹੋਏ ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ ਪਰ ਫਲ ਤੇ 5-6 ਸਾਲ ਬਾਅਦ ਲੱਗਣਗੇ ਤੇ ਦਾ ਮਤਲਬ 5-6 ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ ਬੀਜ ਤੇ ਰਿਹਾ ਹੀ ਨਾ ਫਲ ਪ੍ਰਭੂ ਦੇ ਹੱਥੇ ਚ ਹੈ ਬੀਜ ਮੇਰੇ ਹੱਥੇ ਚ ਹੈ ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਕੀਤਾ ਹੋਇਆ ਕਰਮ ਫਲ ਹੀ ਹੋਤ ਹੋਵੇ ਪ੍ਰਭੂ ਨੇ ਆਪਣੇ ਹੱਥ ਵਿੱਚ ਰੱਖਿਆ ਜੋ ਸਾਡੇ ਹੱਥ ਵਿੱਚ ਹੈ ਉਹਦੀ ਚਿੰਤਾ ਸੇ ਆਪ ਕਰੀਏ ਜੋ ਪ੍ਰਮਾਤਮਾ ਦੇ ਹੱਥ ਵਿੱਚ ਹੈ ਉਹ ਤੇ ਚਿੰਤਾ ਕਰਦਾ ਹੀ ਨਾ ਕਰ ਚਿੰਤ ਚਿੰਤਾ ਹੈ ਕਰਤੇ ਸੋ ਕਰਤਾ ਚਿੰਤਾ ਕਰੇ ਜਿਨ ਪਪਾਇਆ ਜ ਤੂੰ ਸਿਰਫ ਕਰਮ ਕਰ ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ ਇਸ ਤਰ੍ਹਾਂ ਧਰਮ ਕਮਾਣ ਵਾਸਤੇ ਕਰਮ ਕਰ ਪਰ ਧਨ ਕਮਾਣ ਵਾਸਤੇ ਜੋ ਤੂੰ ਕਰਮ ਕਰਦਾ ਹੈ ਫਲ ਦੀ ਕਾਮਨਾ ਕਰਕੇ ਕਰਦਾ ਹੈ ਠੀਕ ਹੈ ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ ਕਾਹੂ ਫਲ ਕੀ ਛਾ ਨਹੀਂ ਬਾਝੇ ਕਿੱਡ ਨਹੀਂ ਬਣੇਗੀ ਅਗਰ ਕਾਮਨਾ ਅੱਗੇ ਕਰ ਦਿੱਤੀ ਉਹ ਜ ਵੀ ਦੇਖਿਆ ਜਾਏ ਰਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ ਮਨੋਖਨੋ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ ਹੈ ਬਾਕੀ ਤੇ ਸਭ ਕੁਝ ਆਉ ਦੇ ਰਿਹਾ ਜਿਹੜਾ ਬਹੁਤ ਜ਼ਰੂਰੀ ਹੈ ਹਵਾ ਬੜੀ ਜ਼ਰੂਰੀ ਹੈ ਕੋਈ ਬੰਦਾ ਹਵਾ ਕਮਾਉਣ ਵਾਸਤੇ ਨਹੀਂ ਜਾਂਦਾ ਪਾਣੀ ਬਹੁਤ ਜ਼ਰੂਰੀ ਹੈ ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਉਣ ਵਾਸਤੇ ਨਹੀਂ ਜਾਂਦਾ ਜ਼ਰਾ ਰੋਟੀ ਔਖੀ ਹੈ ਰੱਬ ਨੇ ਜਾਣ ਬੁਝ ਕੇ ਬਣਾਈ ਹੈ ਇਕ ਕਮਾਣਾ ਵਾਸਤੇ ਆਪਣੇ ਘਰ ਤੋਂ ਦੂਜੇ ਘਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ ਮੈਂ ਅਕਸਰ ਅੱਜ ਕਰਦਾ ਹਾਂ ਨਾ ਪਾਣੀ ਦੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਬਾਰਿਸ਼ ਹੁੰਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ ਜਿੱਥੇ ਮਨੁੱਖ ਬੈਠਾ ਹੈ ਹਵਾ ਤੇ ਹੈ ਪਵਨ ਤੇ ਉਸ ਨੂੰ ਮਿਲੇਗੀ ਸਾਥੇ ਲੈੰਦਾ ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ ਹਰ ਜਗ੍ਹਾ ਮਨੁੱਖ ਦਾ ਰਿਜ਼ਕ ਨਹੀਂ ਹੈ ਜਿੱਥੇ ਰਿਜ਼ਕ ਹੈ ਉੱਥੇ ਹੀ ਜਾਣਾ ਪਏਗਾ ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨਕ ਨਥ ਖਸਮ ਹਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਫਿਰ ਵੀ ਸਾਹਿਬ ਕਹਿੰਦੇ ਨੇ ਕਿਰਤ ਤੇ ਤੂੰ ਕਰ ਚਿੰਤਾ ਨਾ ਕਿ ਰਜ਼ਕ ਤੇ ਉਸਨੇ ਬਣਾਇਆ ਹੋਇਆ ਹੈ ਲਬਣਾ ਤੈਨੂੰ ਪੈਗਾ ਰਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ ਲਬਣਾ ਤੈਨੂੰ ਪੈਗਾ ਉਦਮ ਤੈਨੂੰ ਕਰਨਾ ਪੈ ਸਿੱਖ ਸਦੀ ਸਾਵੇਸ ਦੇ ਉਤੇ ਇੱਕ ਬੜੀ ਪਰਵਲ ਦਲੀਲ ਦਿੰਦੇ ਨੇ ਔਰ ਗੁਰਬਾਣੀ ਕਹਿੰਦੀ ਹੈ ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ ਜੀਵ ਦਾ ਰਜ਼ਕ ਪਹਿਲੇ ਆਉਂਦਾ ਹੈ ਪਹਿਲੇ ਦੇਤੇ ਰਜ਼ਕ ਸੰਭਾਹ પાછે દેતે જંત ઉપહાર જીવ બાધ દેચ પેદા હોnda હે રિજક પેલે ઇજેતે કોઈ પ્રતક્ષ પ્રમાન ચાહીદૈ દલીલ ચાહીદૈ હે શેખ સાદી દેન્દે હે ઇરાની સૂફી સંત ઓ કેન્દે ને ગમે રોઝે મખર રોટી દા ગમ ન કર ઓદમ કરે ચિંતા ન કર غمے روزی مخر مزن اورا کے دفتر را کے پیشے استفل اعزد کل کو ند پستانے مادر را دیکھدا نہیں بچے دا جنم بعد دے چوںدا ماں دے استناں وچ دودھ پہلے بن جاندہ رزق تے پہلے بچے دا جنم تے بعد دے چے رزق پہلے جنم بعد دے چے ਦੂਸਰਾ ਰਜ਼ਕ ਬਹੁਤਾ ਹੈ ਜੀਵ ਥੋੜੇ ਨੇ ਸਭ ਕੁਝ ਬਹੁਤ ਤੋਂ ਬਹੁਤ ਉਪਾਇਆ ਮਨੁੱਖ ਨੂੰ ਜੀਣ ਵਾਸਤੇ ਜਿਤਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ 1/3 ਧਰਤੀ ਖਾਲੀ ਪਈ ਹੈ ਬਿਲਕੁਲ ਖਾਲੀ ਪਈ ਹੈ ਭਾਰਤ ਨਾਲੋਂ 5 ਗੁਣਾ ਵੱਡਾ ਆਸਟ੍ਰੇਲੀਆ કુલ 4 ਕਰੋੜ ਦੀ ਆਬਾਦੀ ਭਾਰਤ ਨਾਲੋਂ ਪਾਣੀ ਗੋੜਾ ਵੱਡਾ ਕੈਨੇਡਾ ਕੋਲ ਢਾਈ ਕਰੋੜ ਦੀ ਆਬਾਦੀ ਕੁਝ ਵੀ ਨਹੀਂ ਸਾਰਾ ਖਾਲੀ ਪਿਆ ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਕੋਈ ਸ਼ਹਿਰ ਨਹੀਂ ਆਸਟ੍ਰੇਲੀਆ ਦੇ 2-2 ਹਜ਼ਾਰ ਮੀਲ ਤੱਕ ਕੋਈ ਸ਼ਹਿਰ ਨਹੀਂ ਕੋਈ ਕਸਬਾ ਨਹੀਂ ਐਨੀ ਧਰਤੀ ਖਾਲੀ ਪਈ ਹੈ ਪੀਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਪੀਣ ਨੂੰ ਜਿੰਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਵ ਥੋੜੇ ਨੇ ਰਜ਼ਕ ਬਹੁਤ ਜ਼ਿਆਦਾ ਇਹ ਵੀ ਮੈਂ ਅਰਜ਼ ਕਰਦੇ ਆ ਸਭ ਕੁਝ ਬਹੁਤ ਬਹੁਤ ਪਪਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਰ ਚਿੰਤਾ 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 ਰਿਜਕ ਦੀ ਜ਼ਰੂਰ ਹੈ ਮਨੁੱਖ ਨੂੰ ਚਿੰਤਾ ਪ੍ਰਭੂ ਦੀ ਨਹੀਂ ਹੈ ਪਰਮਾਤਮਾ ਦੇ ਨਾਮ ਦੀ ਨਹੀਂ ਇਹ ਸਤ ਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ ਉਹਨੂੰ ਯਾਦ ਕਰ ਸਕੀਏ ਜੇ ਦੀ ਸਮਝ ਦੇ ਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ ਤੇ ਜੇ ਸਮਝ ਕੇ ਚੱਲ ਪਿਆ ਜਪ ਕਰਨ ਲੱਗ ਪਿਆ ਉਹਨੂੰ ਸਾਧੂ ਕਹਿੰਦੇ ਨੇ ਜੋ ਚੱਲ ਪਿਆ ਹੈ ਸਾਧੂ ਪਰ ਜੋ ਚੱਲਦਿਆਂ ਚੱਲਦਿਆਂ ਪਹੁੰਚ ਗਿਆ ਉਹਨੂੰ ਸੰਤ ਕਹਿੰਦੇ ਇਤਨੀ ਸੌਖੀ ਖੇਡ ਨਹੀਂ ਹੈ ਬਾਕੀ ਸੰਸਾਰੀ ਨੇ ਜਗਿਆ ਸੋ ਵੀ ਨਹੀਂ ਸੰਸਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਇਹਨਾਂ ਦੀ ਬਹੁਤ ਫਰਮਾਰ ਆਉਂਦੀ ਹੈ ਸੰਸਾਰੀਆਂ ਸੰਸਾਰੀ ਕਰਮ ਪੜਨਾ ਗੁਣਨਾ ਸੰਸਾਰ ਕੀ ਕਾਰ ਸਭ ਸੰਸਾਰੀ ਕਰਮ ਚੱਲਦਾ ਜਗਿਆ ਸੁ ਵੀ ਨਹੀਂ ਨੇ ਸਮਝ ਵੀ ਕੋਈ ਨਹੀਂ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਉਹਨਾਂ ਚਲੋ ਸੁਣੇ ਹੀ ਲੋ 10000 ਕਿਦਰੇ ਸੰਸਾਰੀ ਮਨੁੱਖ ਬੈਠੇ ਹਵਨ ਨਾ ਜੋ ਸਾਰੇ ਕਰਮ ਸੰਸਾਰ ਦੇ ਪ੍ਰਤੀ ਕਰਦਨ ਸੰਸਾਰਿਕ ਕਾਮਨਾ ਨਾਲ ਹੋਣਾ ਚ ਇੱਕ ਜਗਿਆ ਸੁ ਆਉਂਦਾ 10 ਜਗਿਆ 10000 ਦੇ ਕਰੀਬ ਜਗਿਆ ਸੂ ਬੈਠੇ ਹੋਵਨ ਇੱਕ ਸਾਧੂ ਆਉਂਦਾ ਔਰ 10000 ਸਾਧੂ ਬੈਠੇ ਹੋਵਨ ਇੱਕ ਸੰਤ ਆਉਂਦਾ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਕਰੋੜਾਂ ਚ ਕੋਈ ਇੱਕ ਇਤਨਾ ਕਠਨਾ ਹੈ ਇਤਨਾ ਔਖਾ ਜਿਸ ਨੂੰ ਇਹ ਸਮਝ ਆ ਜਾਏ ਆਖਣ ਔਖਾ ਸਾਚਾ ਨਾਮ ਇਹ ਸਾਧੂ ਹੈ ਭਾਵੇਂ ਔਖੇ ਧਨ ਧਿਆਨ ਦੀ ਸਾਧਨਾ ਫਿਰ ਵੀ ਕਰਨ ਲੱਗ ਪਿਆ ਹੈ ਸਾਧੂ ਹੈ ਕਰਦਿਆਂ ਕਰਦਿਆਂ ਜਿਹਨੂੰ ਸਫਲਤਾ ਮਿਲ ਗਈ ਸੰਤ ਹੈ ਸੰਤ ਹੈ ਤਾਂ ਹੁਣ ਮੈਂ ਅਰਜ਼ ਕਰਾਂ ਰਸਨਾ ਜ਼ਬਾਨ ਵਕਤਾ ਬਣੇ ਮਨ ਸਰੋਤਾ ਬਣੇ ਧਰਮ ਦੀ ਹੈ ਸਾਧਨਾ ਮਨ ਸੁਣੇ ਜ਼ੁਬਾਨ ਵੀ ਬੋਲਦੀ ਹੈ ਮਨ ਵੀ ਬੋਲਦਾ ਹੈ ਸਭ ਦਾ ਬੋਲ ਜ਼ੁਬਾਨ ਤੇ ਵਿਚਾਰੀ ਕਿਸੇ ਵਕਤ ਚੁੱਪ ਵੀ ਕਰ ਜਾਂਦੀ ਹੈ ਮਨ ਤੇ ਫਿਰ ਵੀ ਚੁੱਪ ਨਹੀਂ ਕਰ ਬੋਲਦਾ ਰਾਤ ਨੂੰ ਸੁਪਨਿਆਂ ਦੀ ਦੁਨੀਆ ਰਚ ਲੈਂਦਾ ਚੁੱਪੀ ਨਹੀਂ ਕਰਦਾ ਤੇ ਧਰਮ ਦੀ ਸਾਰੀ ਸਾਧਨਾ ਹੈ ਮਨ ਚੁੱਪ ਕਰੇ ਨਾ ਚੁੱਪ ਨਾ ਕਰੇ ਸੁਣੇ ਮੈਂ ਫਿਰ ਅਰਜ਼ ਕਰਾਂ ਕਿਦਰ ਇਸ ਨੂੰ ਕਪੋਲ ਕਲਪਨਾ ਨਾ ਸੁਣਨਾ ਬਹੁਤ ਔਖਾ ਹੈ ਸੁਣਨਾ ਅਗਰ ਕੋਈ ਸੁਣੇ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾਂਸ ਸੁਣਨਾ ਤੇ ਉਹੀ ਹੁੰਦਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਧਿਆਨ ਨਾਲ ਸੁਣਨਾ ਅੰਤਰ ਪਿਆਸ ਉਠੀ ਪ੍ਰਭ ਕੈਰੀ ਸੁਨ ਗੁਰ ਬਚਨ ਮਨ ਤੀਰ ਲਗਈਆ ਗੁਰੂ ਦਾ ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗਿਆ ਸ਼ਬਦ ਮਨ ਨੂੰ ਤੀਰ ਦੀ ਤਰ੍ਹਾਂ ਲੱਗੇਗਾ ਇੱਕ ਤੀਰ ਜੋ ਤਨ ਨੂੰ ਲੱਗਦਾ ਏਕ ਤੀਰ ਜੋ ਮਨ ਨੂੰ ਲੱਗਦਾ ਤੀਰ ਤਨ ਨੂੰ ਲਗੇ ਗੁਸਤਾਖੀ maaf ਤਨ ਛਲ ਨਹੀਂ ਹੋਵੇਗਾ ਖੂਨ ਨਿਕਲੇਗਾ ਤੇ ਤਨ ਤੜਪੇਗਾ ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਹਾਏ ਪਾਣੀ ਹਾਏ ਪਾਣੀ ਆਏ ਪਾਣੀ ਗੁਰ ਸ਼ਬਦ ਦਾ تیر ਮਨ ਨੂੰ ਲਗੇਗਾ ਮਨ ਵਿੱਚੋਂ ਲੋਭ ਨਿਕਲੇਗਾ ਵਿਕਾਰ ਨਿਕਲਣਗੇ ਤੇ ਇਹੀ ਮਨ ਦੀ ਜ਼ਿੰਦਗੀ ਹੈ ਫਿਰ ਤੜਪਦਾ ਹੋਇਆ ਮਨ ਕਰੇਗਾ ਵਾਹਿਗੁਰੂ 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 ਕੰਟ ਖੁਸ਼ਕ ਹੋ ਗਿਆ ਰੋਮ ਰੋਮ ਪਾਣੀ ਮੰਗਦਾ ਹੈ ਤੇ ਉਹਦੀ ਜ਼ੁਬਾਨ ਜੋ ਕਹਿ ਰਹੀ ਹੈ ਹਾਏ ਪਾਣੀ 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 ਉਹ ਕਹਿਣਾ ਕੁਝ ਹੋਰ ਹੈ ਪਿਆਸ ਤੇ ਲਗੀ ਕੋਈ ਨਹੀਂ ਪਾਣੀ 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 ਇਹ ਵਾਹਿਗੁਰੂ ਵਾਹਿਗੁਰੂ ਦੇ ਜਪ ਇਹ ਰਾਮ ਦੇ ਜਪ ਸਭ ਇਸ ਤਰ੍ਹਾਂ ਹੀ ਚੱਲ ਰਹੇ ਐਸਾ ਪਿਆਸ ਤੇ ਹੈ ਅੰਦਰ ਪਿਆਸ ਉਠੀ ਪ੍ਰਭ ਘੇਰੀ ਸੁਨ ਗੁਰੂ ਬਚਨ ਮਨ ਤੀਰ ਲਗਾਇਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਤੀਰ ਤਨ ਨੂੰ ਲਗਿਆ ਤੋ ਪੀੜਤੇ ਹੋਵੇ ਜੇ ਸ਼ਬਦ ਦਾ ਤੀਰ ਮਨ ਨੂੰ ਲਗਿਆ ਤੋ ਪੀੜਤੇ ਹੋਵੇ ਹੋਵੇ ਪੀੜ ਅਸਹਿ ਹੋ ਗਈ ਹੈ ਅੱਖਾਂ ਤੋਂ ਹੋਂ ਜੋ ਹੈ ਹੰਝੂ ਨਿਕਲਣਗੇ ਤੜਪਦਾ ਹੋਇਆ ਮਨ ਰੋਦਨ ਕਰ ਸਕਦਾ ਹੈ ਤੀਰ ਸ਼ਬਦ ਦਾ ਮੰਨੋ ਲਗੇ ਤੇ ਮਨ ਦੀ ਜ਼ਿੰਦਗੀ ਇਹ ਵਿਕਾਰ ਵਿਕਾਰ ਨਿਕਲਨੇ ਸ਼ੁਰੂ ਹੋਏ ਨੇ ਇਹ ਤੜਪਦਾ ਹੋਇਆ ਮਨ ਬੜੀ ਭਾਰੀ ਪੀੜਾ ਮਹਿਸੂਸ ਕਰੇਗਾ ਔਰ ਉਸ ਹਾਲਤ ਦੇ ਚ ਵੀ ਰੋਦਨ ਹੋ ਸਕਦਾ ਹੋਂ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚੱਲਦੇ ਜੀ ਇਹਦੇ ਤੇ ਅਕਸਰ ਮੈਂ ਅਰਜ਼ ਕਰਦਾ ਹੁੰਦਾ ਵਡ ਹੰਸ ਰਾਗ ਦੀ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਦਾ ਮਹਾਰਾਜ ਕਹਿੰਦੇ ਨੇ ਮੈਂ ਰੋ ਬੰਦੀ ਸਭ ਜਗ ਰੁਨਾ ਰੋਣੜੇ ਵਣੋਂ ਪੰਖੇਰੂ ਭਾਵ ਅਰਥ ਮੈਂ ਕੋਲੇ ਸਾਹਮਣੇ ਰੱਖਦਾ ਮੈਂ ਰੋਈ ਰਜ਼ਕ ਦੀ ਖਾਤਰ ਸਾਰੇ ਹੀ ਰਹਉਂਦੇ ਨੇ ਪਸ਼ੂ ਪੰਛੀ ਤੱਕ ਰਹਉਂਦੇ ਕਿਹੜੀ ਨਵੀਂ ਗੱਲ ਰਿਜ਼ਕ ਨਾ ਮਿਲੇ ਅੰਨ ਪਾਣੀ ਨਾ ਮਿਲੇ ਦਾਣਾ ਦੁਣਕਾ ਨਾ ਮਿਲੇ ਪੰਛੀ ਵੀ ੜੜਪਦੇ ਮੈਂ ਰੋਵੰਦੀ ਸਭ ਜਗ ਰੋਂੰ। ਮੈਂ ਰੋਈ ਪਰਿਵਾਰ ਦੇ ਵਿਛੋੜੇ ਚ ਸਾਰਾ ਸੰਸਾਰ ਰੋਂਦਾ ਬੱਚੇ ਦੀ ਮੌਤ ਹੋ ਗਈ ਬੰਦਰੀ ਤੜਪਦੀ ਹੈ ਮਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਹੈ ਨਹੀਂ ਛੋੜਦੀ ਉਹ ਤੇ ਮਰਦਾ ਨੂੰ ਵੀ ਚੁੱਕੀ ਫਿਰਦੀ ਹੁੰਦੀ ਹੈ ਨਹੀਂ ਛੋੜਦੀ ਮੈਂ ਰੋਈ ਪਰਿਵਾਰ ਦੇ ਵਿੱਚ ਛੋੜੇ ਸਾਰਾ ਜਗਤ ਰੋਂਦਾ ਮੈਂ ਰੋਈ ਰਜ਼ਗ ਦੇ ਵਿੱਚ ਛੋੜੇ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤੱਕ ਰੋਂਦੇ ਨੇ ਮੈਂ ਰੋ ਬੰਦੀ ਸਭ ਜਗ ਰੋਣਾ ਰੋਂੜੇ ਵਣੋਂ ਪਖੇਰੂ ਪਰ ਇਕ ਨਾ ਰੋਣਾ ਮੇਰੇ ਧਨ ਕਾ ਬਿਰਾਜ ਜਨੋ ਪਿਰੋਂ ਵਿਛੋੜੀ ਰੋਂਦਾ ਹੈ ਮਨੁੱਖ ਵਿਛੋੜੇ ਪਰਵਾਰ ਦਾ ਵਿਛੋੜਾ ਮਿੱਤਰਾਂ ਦਾ ਵਿਛੋੜਾ ਪੁੱਤਰਾਂ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਮਾਣ ਮਰਿਆਦਾ ਦਾ ਵਿਛੋੜਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੈ ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਤੇਰੇ ਵੀ ਛੋੜੇ ਨੇ ਨਾ ਤੜਪਾਇਆ ਨਾ ਰੋਲਾਇਆ ਰੋਏ ਆਇਆ ਸੀ ਪਰਿਵਾਰ ਦੀ ਖਾਤਰ ਰੋਇਆ ਹੇ ਨਿਰੰਕਾਰ ਤੇਰੀ ਖਾਤਰ ਨਹੀਂ ਰੋਇਆ ਰੋਏ ਹਾਂ ਅਸੀਂ ਧਨ ਸੰਪਦਾ ਦੀ ਖਾਤਰ ਰੋਇਆ ਹੈ ਪ੍ਰਭੂ ਤੇਰੀ ਖਾਤਰ ਨਹੀਂ ਰੋਇਆ ਤੇ ਅੱਜ ਤੱਕ ਮਨੁੱਖ ਇਤਨਾ ਸੁਖਰਾਤ ਕਹਿੰਦੇ ਨੇ ਸੱਥਾਂ ਸਮੁੰਦਰਾਂ ਦੇ ਚਿਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ ਪਰ ਇੱਕ ਨਾ ਰੋ ਨਾ ਮੇਰੇ ਤਨ ਕਾ ਬਿਰਹਾ ਜਿਨ ਹਉ ਬਿਰਹੋ ਵਿਛੋੜੀ اے ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਬਿਰਹਾ ਤੇ ਤੇਰਾ ਵੀ ਹੈ ਇਹਨੇ ਤੜਪਾਇਆ ਨਹੀਂ ਰੁਲਾਇਆ ਨਹੀਂ ਧਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਅੰਤਰ ਪਿਆਸ ਉਠੇ ਪ੍ਰਭ ਕੇਰੀ ਸੁਨ ਗੁਰ ਬਚਨ ਮਨ ਤੀਰ ਲਗਈਆ ਮਨ ਕੇ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰੇ ਇਹ تیر ਲੱਗ ਜਾਏ ਤੇ ਇੱਕ ਹਾਲਤ ਉਸ ਅਵਸਥਾ ਨੂੰ ਸੰਤ ਸਿਰਮੌਰ ਭਗਤ ਕਬੀਰ ਜੀ ਨੇ ਬਿਆਨ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਜਦ تیر ਲੱਗਦਾ ਹੈ ਤੇ ਹਾਲਤ ਕੀ ਹੋ ਜਾਂਦੀ ਹੈ ਕਬੀਰ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਬਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਐਸਾ ਸ਼ਬਦ ਦਾ ਤੀਰ ਲਗਿਆ ਕਬੀਰ ਕੇਨਨ ਗੁੰਗਾ ਹੋ ਗਿਆ ਗੁੰਗਾ ਬਾਉ ਦੋ ਗੱਲਾਂ ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ ਦੂਸਰਾ ਇਸ ਪੀੜਾ ਦੇ ਚ ਵੀਤ ਨਾ ਰਸ ਕੇ ਬਿਆਨ ਨਹੀਂ ਹੋ ਸਕਦਾ ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ ਇਕੋ ਹੀ ਪੀੜਾ ਹੈ ਪ੍ਰਮਾਤਮਾ ਦੇ ਵਿਛੋੜੇ ਦੀ ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤਾਂ ਕਈ ਦਫਾ ਜਗਿਆ ਸੋ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ ਆਪਣੇ ਬਿਰਹੇ ਵਿੱਚ ਤੜਪਣੀ ਦੇ ਇਹਦੇ ਵਿੱਚ ਵੀ ਸਵਾਦ ਹੈ ਅਮੀਰ ਖੁਸਰੋ ਕਹਿੰਦਾ ਯਾ ਰਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ اے ਖੁਦਾ ਤੇਰੇ ਪਿਆਰ ਦੇ ਵਿਚੋੜੇ ਚ ਹਿਰਦਾ ਮੇਰਾ ਤੜਪਦਾ ਇਹਨੂੰ ਤੜਪਣ ਦੇ ਇਹਦੇ ਚ ਵੀ ਰਸ ਹੈ ਇਹਦੇ ਚ ਵੀ ਰਸ ਭਗਤਾ ਨੇ ਇਸ ਦੇ ਬੜੇ ਬੜੇ ਅਨਭਵ ਬਿਆਨ ਕੀਤੇ ਨੇ ਫਿਰ ਕਿਸੇ ਵਕਤ ਕਬੀਰ ਕਹਿੰਦੇ ਨੇ ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਜੇ ਮੈਂ ਗੁੰਗਾ ਸਵਾਦ ਨਹੀਂ ਦੱਸ ਸਕਦਾ ਮੈਂ ਨਹੀਂ ਦੱਸ ਸਕਦਾ ਇਸ ਤੀਰ ਦੇ ਲਗਦਿਆਂ ਜੋ ਮੈਨੂੰ ਅਨਭਵੀ ਗਿਆਨ ਮਿਲਿਆ ਹੈ ਅੰਦਰੋਂ ਸਮਝ ਆਈ ਹੈ ਨਹੀਂ ਕਹਿ ਸਕਦਾ ਨਹੀਂ ਕਹਿ ਸਕਦਾ ਗੁੰਗਾ ਦੂਸਰਾ ਮੈਂ ਮਿੱਥਿਆ ਨਹੀਂ ਬੋਲ ਸਕਦਾ ਝੂਠ ਨਹੀਂ ਬੋਲ ਸਕਦਾ ਗੁੰਗਾ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਫਿੱਕਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਸ਼ਾਇਦ ਆਪ ਨੂੰ ਪਤਾ ਹੋਵੇ ਜਿਹੜੇ 10 ਪਾਪ ਨੇ ਨਾ 10 ਦੋਖ ਉਹਦੇ ਚ ਚਾਰ ਪਾਪ ਤੇ ਜ਼ਬਾਨ ਦੇ ਨੇ ਚਲੋ ਮੈਂ ਗਿਣਤੀ ਕਰਕੇ ਸੁਣਾ ਦਿਆਂ ਚਾਰ ਪਾਪ ਜ਼ਬਾਨ ਦੇ ਨੇ ਪ੍ਰਥਮ ਮਿਥਿਆ ਬੋਲਣਾ ਦੂਸਰਾ ਫੇਕਾ ਬੋਲਣਾ ਤੀਸਰਾ ਕੌੜਾ ਬੋਲਣਾ चौथा व्यर्थ बोलना गप शप अवे खा फिजूल बोली जा रही ना लेना ना देना अपनी एनर्जी वेस्ट करी जा रहे ये चार दोख जबान दे मने गए ने बोली जाते चुप ही नहीं करता उसको बेबाक कह देना चार दोख जबान मिथ्या बोलना फिखा बोलना कौड़ा बोलना व्यर्थ बोलना तीन पाप मन दे ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਤੇ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ